ਲੈ ਬਾਈ, ਵੀਡੀਓ ਨੂੰ ਪਹਿਲਾਂ ਸ਼ੇਅਰ ਲਾਜ਼ਮੀ ਕਰ ਦਿਓ ਜਿਹੜੇ ਧੀਆਂ ਨੂੰ ਪਿਆਰ ਕਰਦੇ ਨੇ, ਤੇ ਸ਼ੇਅਰ ਕਰਕੇ ਉਹਨਾਂ ਦੇ ਮੂੰਹ ਤੇ ਵੀ ਚਪੇੜ ਮਾਰਿਓ ਜਿਹੜੇ ਧੀ ਦਾ ਸੰਸਾਰ ਤੇ ਆਉਣਾ ਪਾਪ ਮੰਨਦੇ ਨੇ। ਤੇ ਆਹ ਸਾਡੇ ਪਿੰਡ ਦਾ ਰਮਦਾਸੀਆ ਪਰਿਵਾਰ ਹੈ, ਬਾਈ ਗੁਰੇ ਦਾ ਪਰਿਵਾਰ ਹੈ, ਤੇ ਇਹਨਾਂ ਦੇ ਤਿੰਨ ਧੀਆਂ ਨੇ ਤੇ ਇੱਕ ਪੁੱਤਰ ਹੈ। ਇਹ ਧੀਆਂ ਘਰ ਦੇ ਹਰ ਇੱਕ ਕੰਮ ਦੇ ਵਿੱਚ ਹੱਥ ਵਟਾਉਂਦੀਆਂ ਨੇ। ਤੇ ਬਾਈ ਗੁਰਾ ਮੇਰੇ ਲਵੇ ਆਇਆ, ਕਹਿੰਦਾ ਵੀ ਤੂੜੀ ਮੁੱਕ ਗਈ, ਬਾਈ ਹੋਰੀਂ ਤੂੜੀ ਲਿਜਾ ਰਹੇ ਨੇ। ਮੈਂ ਹੈਰਾਨ ਹੋਇਆ, ਉਹ ਕੁੜੀ ਆਪ ਪੰਡਾਂ ਬਣਾ ਕੇ ਆਪਣੀ ਮਾਤਾ ਦੇ ਨਾਲ ਚੁਕਾ ਰਹੀ ਹੈ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਵਧੀਆ ਦੱਸ ਦੇਵਾਂ, ਇਹ ਨਾ ਕੰਮ ਵੇਲੇ ਕੰਮ ਕਰਦੀ ਹੈ, ਪਰ ਪੜ੍ਹਦੀ ਬਹੁਤ ਵਧੀਆ ਹੈ ਤੇ ਟੈਸਟਾਂ ਦੀ ਤਿਆਰੀ ਵੀ ਕਰਦੀ ਹੈ। ਪ੍ਰਮਾਤਮਾ ਕਿਰਪਾ ਕਰੇ, ਗੁਰੇ ਬਾਈ ਦੀ ਧੀ ਨੂੰ ਨੌਕਰੀ ਮਿਲ ਜੇ ਤੇ ਉਹਨਾਂ ਦਾ ਪਰਿਵਾਰ ਹੋਰ ਤਰੱਕੀ ਕਰੇ ਤੇ ਉਹਨਾਂ ਦੀ ਘਰ ਦੀ ਗਰੀਬੀ ਹੈ ਜਿਹੜੀ ਉਹ ਜਲਦੀ ਦੂਰ ਹੋ ਜਾਵੇ। ਤੇ ਇਹ ਪਰਿਵਾਰ ਮਿਹਨਤੀ ਵੀ ਬਹੁਤ ਹੈ ਤੇ ਕੁੜੀਆਂ ਨੇ ਜਿਹੜੀਆਂ ਖੁਦ ਮਿਹਨਤ ਕਰਕੇ ਕੋਈ ਵੀ ਕੋਈ ਦਿਹਾੜੀ ਦਾ ਕੰਮ ਹੋਵੇ, ਕੋਈ ਵੀ ਕੰਮ ਹੋਵੇ, ਜੀਰੀ ਲਾਉਣਾ ਹੋਵੇ, ਸਾਰਾ ਕੰਮ ਇਹ ਕੁੜੀ ਆਪ ਨਾਲ ਕਰਾਉਂਦੀ ਹੈ। ਮੈਂ ਹੈਰਾਨ ਹੋਇਆ ਯਾਰ, ਇਹ ਪੰਡਾਂ ਵੀ ਆਪ ਚੱਕਦੀ ਹੈ, ਮੁੰਡਿਆਂ ਨਾਲੋਂ ਵੱਧ ਕੇ ਕੰਮ ਕਰਦੀ ਹੈ। ਮੈਂ ਦੇਖਿਆ ਹੈ ਨਾ, ਕਈ ਪਰਿਵਾਰਾਂ ਦੇ ਵਿੱਚ ਜਿਹੜੇ ਮੁੰਡੇ ਹੁੰਦੇ ਨੇ ਉਹ ਵੀ ਇੰਨਾ ਕੰਮ ਨਹੀਂ ਕਰਦੇ, ਪਰ ਇਹ ਕੁੜੀ ਮੁੰਡਿਆਂ ਤੋਂ ਬਹੁਤ ਜ਼ਿਆਦਾ ਵਧੀਆ ਕੰਮ ਕਰਦੀ ਹੈ, ਹੈ ਨਾ। ਤੇ ਇਹ ਇੱਕ ਸੇਧ ਵੀ ਹੈ ਜਿਹੜੇ ਧੀਆਂ ਜੰਮਣ ਨੂੰ ਇੱਕ ਭਾਰ ਮੰਨਦੇ ਨੇ ਤੇ ਕਈ ਪਾਪ ਮੰਨਦੇ ਨੇ ਵੀ ਧੀਆਂ ਜੰਮਣਾ ਇੱਕ ਭਾਰ ਹੈ, ਤੇ ਪਰ ਇਹ ਭਾਰ ਨਹੀਂ ਹੈਗਾ। ਮੈਂ ਕਹਿੰਦਾ ਵੀ ਇਹ ਇਹਨਾਂ ਦੇ ਸਿਰ ਤੋਂ ਭਾਰ ਲਾਹ ਕੇ ਆਪਣੇ ਸਿਰ ਤੇ ਪਰਿਵਾਰ ਦਾ ਭਾਰ ਚੱਕੀ ਫਿਰਦੀ ਹੈ ਤੇ ਇਹ ਪਰਿਵਾਰ ਚੰਗਾ ਵੀ ਬਹੁਤ ਹੈ।
ਕਈ ਮੁੰਡੇ ਜੰਮ ਕੇ ਬਹੁਤ ਔਖੇ ਨੇ ਤੇ ਕਈ ਕੁੜੀਆਂ ਜੰਮ ਕੇ ਇਹ ਸੰਸਾਰ ਦੇ ਵਿੱਚੋਂ ਤਰ ਜਾਂਦੇ ਨੇ।
ਅੱਜ ਕੱਲ੍ਹ ਕੁੜੀ ਤੇ ਮੁੰਡੇ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੈਗਾ। ਰੋਟੀ ਸਾਰੇ ਹੀ ਪਰਮਾਤਮਾ ਤੋਂ ਆਪਣੀ ਆਪਣੀ ਲਿਖਾ ਕੇ ਲੈ ਕੇ ਆਉਂਦੇ ਨੇ ਤੇ ਆਪਣਾ ਹੀ ਮੁਕੱਦਰ ਹੁੰਦਾ ਹੈਗਾ। ਮਿਹਨਤ ਕਰਨ ਦੇ ਵਿੱਚ ਕੋਈ ਮਿਹਣਾ ਨਹੀਂ ਹੁੰਦਾ। ਲੈ ਬਾਈ, ਵੀਡੀਓ ਨੂੰ ਪਹਿਲਾਂ ਸ਼ੇਅਰ ਲਾਜ਼ਮੀ ਕਰ ਦਿਓ ਜਿਹੜੇ ਧੀਆਂ ਨੂੰ ਪਿਆਰ ਕਰਦੇ ਨੇ, ਤੇ ਸ਼ੇਅਰ ਕਰਕੇ ਉਹਨਾਂ ਦੇ ਮੂੰਹ ਤੇ ਵੀ ਚਪੇੜ ਮਾਰਿਓ ਜਿਹੜੇ ਧੀ ਦਾ ਸੰਸਾਰ ਤੇ ਆਉਣਾ ਪਾਪ ਮੰਨਦੇ ਨੇ। ਤੇ ਆਹ ਸਾਡੇ ਪਿੰਡ ਦਾ ਰਮਦਾਸੀਆ ਪਰਿਵਾਰ ਹੈ, ਬਾਈ ਗੁਰੇ ਦਾ ਪਰਿਵਾਰ ਹੈ, ਤੇ ਇਹਨਾਂ ਦੇ ਤਿੰਨ ਧੀਆਂ ਨੇ ਤੇ ਇੱਕ ਪੁੱਤਰ ਹੈ। ਇਹ ਧੀਆਂ ਘਰ ਦੇ ਹਰ ਇੱਕ ਕੰਮ ਦੇ ਵਿੱਚ ਹੱਥ ਵਟਾਉਂਦੀਆਂ ਨੇ। ਤੇ ਬਾਈ ਗੁਰਾ ਮੇਰੇ ਲਵੇ ਆਇਆ, ਕਹਿੰਦਾ ਵੀ ਤੂੜੀ ਮੁੱਕ ਗਈ, ਬਾਈ ਹੋਰੀਂ ਤੂੜੀ ਲਿਜਾ ਰਹੇ ਨੇ। ਮੈਂ ਹੈਰਾਨ ਹੋਇਆ, ਉਹ ਕੁੜੀ ਆਪ ਪੰਡਾਂ ਬਣਾ ਕੇ ਆਪਣੀ ਮਾਤਾ ਦੇ ਨਾਲ ਚੁਕਾ ਰਹੀ ਹੈ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਵਧੀਆ ਦੱਸ ਦੇਵਾਂ, ਇਹ ਨਾ ਕੰਮ ਵੇਲੇ ਕੰਮ ਕਰਦੀ ਹੈ, ਪਰ ਪੜ੍ਹਦੀ ਬਹੁਤ ਵਧੀਆ ਹੈ ਤੇ ਟੈਸਟਾਂ ਦੀ ਤਿਆਰੀ ਵੀ ਕਰਦੀ ਹੈ। ਪ੍ਰਮਾਤਮਾ ਕਿਰਪਾ ਕਰੇ, ਗੁਰੇ ਬਾਈ ਦੀ ਧੀ ਨੂੰ ਨੌਕਰੀ ਮਿਲ ਜੇ ਤੇ ਉਹਨਾਂ ਦਾ ਪਰਿਵਾਰ ਹੋਰ ਤਰੱਕੀ ਕਰੇ ਤੇ ਉਹਨਾਂ ਦੀ ਘਰ ਦੀ ਗਰੀਬੀ ਹੈ ਜਿਹੜੀ ਉਹ ਜਲਦੀ ਦੂਰ ਹੋ ਜਾਵੇ। ਤੇ ਇਹ ਪਰਿਵਾਰ ਮਿਹਨਤੀ ਵੀ ਬਹੁਤ ਹੈ ਤੇ ਕੁੜੀਆਂ ਨੇ ਜਿਹੜੀਆਂ ਖੁਦ ਮਿਹਨਤ ਕਰਕੇ ਕੋਈ ਵੀ ਕੋਈ ਦਿਹਾੜੀ ਦਾ ਕੰਮ ਹੋਵੇ, ਕੋਈ ਵੀ ਕੰਮ ਹੋਵੇ, ਜੀਰੀ ਲਾਉਣਾ ਹੋਵੇ, ਸਾਰਾ ਕੰਮ ਇਹ ਕੁੜੀ ਆਪ ਨਾਲ ਕਰਾਉਂਦੀ ਹੈ। ਮੈਂ ਹੈਰਾਨ ਹੋਇਆ ਯਾਰ, ਇਹ ਪੰਡਾਂ ਵੀ ਆਪ ਚੱਕਦੀ ਹੈ, ਮੁੰਡਿਆਂ ਨਾਲੋਂ ਵੱਧ ਕੇ ਕੰਮ ਕਰਦੀ ਹੈ। ਮੈਂ ਦੇਖਿਆ ਹੈ ਨਾ, ਕਈ ਪਰਿਵਾਰਾਂ ਦੇ ਵਿੱਚ ਜਿਹੜੇ ਮੁੰਡੇ ਹੁੰਦੇ ਨੇ ਉਹ ਵੀ ਇੰਨਾ ਕੰਮ ਨਹੀਂ ਕਰਦੇ, ਪਰ ਇਹ ਕੁੜੀ ਮੁੰਡਿਆਂ ਤੋਂ ਬਹੁਤ ਜ਼ਿਆਦਾ ਵਧੀਆ ਕੰਮ ਕਰਦੀ ਹੈ, ਹੈ ਨਾ। ਤੇ ਇਹ ਇੱਕ ਸੇਧ ਵੀ ਹੈ ਜਿਹੜੇ ਧੀਆਂ ਜੰਮਣ ਨੂੰ ਇੱਕ ਭਾਰ ਮੰਨਦੇ ਨੇ ਤੇ ਕਈ ਪਾਪ ਮੰਨਦੇ ਨੇ ਵੀ ਧੀਆਂ ਜੰਮਣਾ ਇੱਕ ਭਾਰ ਹੈ, ਤੇ ਪਰ ਇਹ ਭਾਰ ਨਹੀਂ ਹੈਗਾ। ਮੈਂ ਕਹਿੰਦਾ ਵੀ ਇਹ ਇਹਨਾਂ ਦੇ ਸਿਰ ਤੋਂ ਭਾਰ ਲਾਹ ਕੇ ਆਪਣੇ ਸਿਰ ਤੇ ਪਰਿਵਾਰ ਦਾ ਭਾਰ ਚੱਕੀ ਫਿਰਦੀ ਹੈ ਤੇ ਇਹ ਪਰਿਵਾਰ ਚੰਗਾ ਵੀ ਬਹੁਤ ਹੈ।
ਕਈ ਮੁੰਡੇ ਜੰਮ ਕੇ ਬਹੁਤ ਔਖੇ ਨੇ ਤੇ ਕਈ ਕੁੜੀਆਂ ਜੰਮ ਕੇ ਇਹ ਸੰਸਾਰ ਦੇ ਵਿੱਚੋਂ ਤਰ ਜਾਂਦੇ ਨੇ।
ਅੱਜ ਕੱਲ੍ਹ ਕੁੜੀ ਤੇ ਮੁੰਡੇ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੈਗਾ। ਰੋਟੀ ਸਾਰੇ ਹੀ ਪਰਮਾਤਮਾ ਤੋਂ ਆਪਣੀ ਆਪਣੀ ਲਿਖਾ ਕੇ ਲੈ ਕੇ ਆਉਂਦੇ ਨੇ ਤੇ ਆਪਣਾ ਹੀ ਮੁਕੱਦਰ ਹੁੰਦਾ ਹੈਗਾ। ਮਿਹਨਤ ਕਰਨ ਦੇ ਵਿੱਚ ਕੋਈ ਮਿਹਣਾ ਨਹੀਂ ਹੁੰਦਾ।